ਵਿਦਵਾਨ ਜਨ ਹਰ ਦੀ ਬੜੀ ਸੋਹਣੀ ਵਿਆਖਿਆ ਕਰਦੇ ਹਨ। ਹਰ ਆਇਓ ਹਰ ਲੈਣ ਕੋ, ਹਰ ਠਾਢੋ ਹਰ ਪਾਸ, ਹਰ ਸੋ ਹਰ ਮੈਂ ਗਿਰ ਪੜਾ, ਹਰ ਉਠ ਚਲੋ ਨਿਰਾਸ। ਇਹਦੇ ਵਿੱਚ ਹਰ ਦੇ ਜਿਤਨੇ ਵੀ ਹਰ ਸ਼ਬਦ ਆਏ ਹਨ, ਇੱਥੇ ਹਰੇਕ ਹਰ ਦਾ ਜਿਹੜਾ ਅਰਥ ਹੈ ਉਹ ਵੱਖਰਾ ਵੱਖਰਾ ਹੈ। ਇਸੇ ਤਰੀਕੇ ਨਾਲ ਕਹਿੰਦੇ ਹਰ ਆਇਓ ਹਰ ਲੈਣ ਕੋ, ਹਰ ਠਾਢੋ ਹਰ ਪਾਸ। ਇੱਥੇ ਜਿਹੜਾ ਪਹਿਲਾ ਹਰ ਹੈ ਉਹਦਾ ਇੱਥੇ ਅਰਥ ਬਣਿਆ ਹੈ ਬਾਂਦਰ। ਕਹਿੰਦੇ ਹਰ ਆਇਓ ਹਰ ਲੈਣ ਕੋ, ਹਰ ਬਾਂਦਰ ਆਇਆ ਹੈ। ਦੂਸਰੇ ਹਰ ਦਾ ਅਰਥ ਹੈ ਅੰਬ, ਅੰਬ ਲੈਣ ਵਾਸਤੇ ਆਇਆ। ਹਰ ਆਇਓ ਹਰ ਲੈਣ ਕੋ, ਹਰ ਠਾਢੋ ਹਰ ਪਾਸ। ਕਹਿੰਦੇ ਜਿਹੜਾ ਹਰ ਦਰਖਤ ਹੈ, ਅੰਬ ਦਾ ਜਿਹੜਾ ਦਰਖਤ ਹੈ, ਉਹ ਕਿਹਦੇ ਲਾਗੇ ਹੈ? ਸਮੁੰਦਰ ਦੇ ਕੰਢੇ ਹੈ, ਦਰਿਆ ਦੇ ਕੰਢੇ ਤੇ ਹੈ। ਹਰ ਸੋ ਹਰ ਮੈਂ ਗਿਰ ਪੜਾ, ਹਰ ਉਠ ਚੱਲਿਓ ਨਿਰਾਸ਼। ਕਹਿੰਦੇ ਜਿਹੜਾ ਬਾਂਦਰ ਅੰਬ ਲੈਣ ਵਾਸਤੇ ਆਇਆ ਸੀ, ਜਦੋਂ ਉਸਨੇ ਅੰਬ ਨੂੰ ਤੋੜਨਾ ਕੀਤਾ, ਅੰਬ ਟੁੱਟ ਕਰਕੇ ਉਸ ਪਾਣੀ ਦੇ ਵਿੱਚ ਡਿੱਗ ਜਾਣਾ ਕੀਤਾ, ਬੜਾ ਨਿਰਾਸ਼ ਹੋਇਆ ਉਹ। ਹਰ ਆਇਓ ਹਰ ਲੈਣ ਕੋ, ਹਰ ਠਾਢੋ ਹਰ ਪਾਸ, ਹਰ ਸੋ ਹਰ ਮੈਂ ਗਿਰ ਪੜਾ, ਹਰ ਉਠ ਚੱਲਿਓ ਨਿਰਾਸ਼। ਫਿਰ ਕਹਿੰਦੇ ਜਿਹੜਾ ਉਹ ਬਾਂਦਰ ਹੈ, ਹਰ ਨਿਰਾਸ਼ ਹੋ ਕਰਕੇ ਚਲਾ ਜਾਣਾ ਕੀਤਾ। ਇਸੇ ਤਰੀਕੇ ਨਾਲ ਜੀਵ ਦੀ ਹਾਲਤ ਹੈ, ਲੈਣ ਕੀ ਆਇਆ ਹੈ, ਨਾਮ ਨੂੰ ਲੈਣ ਵਾਸਤੇ ਆਇਆ ਹੈ। ਤੇ ਜਿਹੜੇ ਤੁਲ ਮਾਤਰ ਭਾਵ ਕਿ ਥੋੜਾ ਰੱਤੀ ਜਿਹੜਾ ਚਿਰ ਸੁੱਖ ਹਨ, ਉਹਨਾਂ ਨੂੰ ਪ੍ਰਾਪਤ ਕਰਨ ਦੇ ਵਾਸਤੇ ਜੀਵ ਯਤਨ ਕਰੀ ਜਾ ਰਿਹਾ ਹੈ। ਪਰ ਮਹਾਰਾਜ ਜੀ ਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਗੁਣ ਗਾਵਤ ਅਤੁੱਲ ਸੁਖ ਪਾਇਆ। ਉਸ ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਨੂੰ ਗਾਉਣਾ ਕਰਨਾ ਸੀ, ਗੁਣ ਗਾ ਕਰਕੇ ਅਤੁੱਲ ਜਿਹੜਾ ਪਰਮੇਸ਼ਰ ਵਾਹਿਗੁਰੂ ਦਾ ਸੁੱਖ ਹੈ ਉਹ ਪਾਉਣਾ ਸੀ। ਪਰ ਜੀਵ ਕੀ ਕਰ ਰਿਹਾ ਹੈ? ਕਹਿੰਦੇ ਰੱਤੀ ਮਾਤਰ ਜਿਹੜੇ ਸੁੱਖ ਹਨ, ਰੰਚਕ ਮਾਤਰ ਜਿਹੜੇ ਸੁੱਖ ਹਨ, ਜਿਹੜੇ ਥੋੜ੍ਹ ਚਿਰਾਂ ਹਨ, ਉਹਨਾਂ ਨੂੰ ਪਾਉਣ ਦੇ ਵਾਸਤੇ ਜੀਵ ਯਤਨ ਕਰੀ ਜਾ ਰਿਹਾ ਹੈ। ਪਰ ਜਿਹੜਾ ਅਸਲੀ ਮਨੋਰਥ ਪਰਮੇਸ਼ਰ ਵਾਹਿਗੁਰੂ ਨੇ ਬਖਸ਼ਿਸ਼ ਕੀਤਾ ਹੈ, ਜਿਸ ਮਨੋਰਥ ਨੂੰ ਲੈ ਕਰਕੇ ਜੀਵ ਇਸ ਸੰਸਾਰ ਦੇ ਵਿੱਚ ਆਇਆ ਹੈ, ਉਸ ਮਨੋਰਥ ਤੋਂ ਭੁੱਲ ਕਰਕੇ ਜੀਵ ਕੁਰਾਹੇ ਪੈ ਗਿਆ ਹੈ। ਇਸ ਦਾ ਕਾਰਨ ਕੀ ਹੈ? ਕਹਿੰਦੇ ਜੀਵ ਲਾਲਚੀ ਹੋ ਗਿਆ ਹੈ, ਸੁੱਖ ਚਾਹਣਾ ਕਰ ਰਿਹਾ ਕਿ ਜਿਹੜੇ ਸੁੱਖ ਹਨ ਉਹਨਾਂ ਦੀ ਪ੍ਰਾਪਤੀ ਹੋ ਜਾਣਾ ਕਰੇ।